ਕੀ ਹਾਲਾਤ ਨੇ ਇਸ ਸਮੇਂ ਬੰਨ ਦੇ, ਕਿਉਂਕਿ ਅ, ਅਫਵਾਹਾਂ ਕਾਫੀ ਉਡਾਈਆਂ ਜਾ ਰਹੀਆਂ ਨੇ ਵੀ ਬੰਨ ਟੁੱਟ ਗਿਆ, ਡੁੱਬ ਗਿਆ, ਇਹ ਚੀਜ਼ਾਂ।
ਹਾਲਾਤ ਦੇਖੋ, ਤੁਸੀਂ ਤੇ ਜਿਹੜੀ ਆ ਰੁੜ ਚੁੱਕੀ ਆ, ਪੰਜ ਕੁ ਫੁੱਟ ਰਹਿ ਗਈ, ਪੰਜ ਦੀ ਵੀ ਤਿੰਨ ਫੁੱਟ ਰਹਿ ਗਈ, ਪਰ ਉਸ ਤੋਂ ਅੱਗੇ ਅਸੀਂ ਸਾਰੇ ਸਟਾਫ, ਪ੍ਰਸ਼ਾਸਨ ਲੱਗਾ ਹੋਇਆ, ਐਸਡੀਆਰਐਫ ਦੀਆਂ ਟੀਮਾਂ, ਮਿਲਟਰੀ ਲੱਗੀ ਹੋਈ ਆ, ਸਾਡੇ ਸਾਰੇ ਪਿੰਡਾਂ ਦੇ ਨੌਜਵਾਨ, ਪੰਚਾਇਤਾਂ ਸਾਰੇ ਲੱਗੇ ਹੋਏ ਆ। ਮਸ਼ੀਨਰੀ ਫੁੱਲ ਲਿਆਂਦੀ ਹੋਈ ਆ, ਪੋਕਲੈਨਾਂ, ਜੇਸੀਬੀਆਂ, ਟਿੱਪਰ, ਮਿੱਟੀ, ਪੱਥਰ, ਹਰ ਚੀਜ਼ ਆ ਰਹੀ ਹੈ ਕਿ ਜੇ ਉੱਥੋਂ ਟੁੱਟ ਵੀ ਜਾਂਦਾ ਤੇ ਅੱਗੇ ਰੋਕ ਲਾਈ ਜਾਵੇ। ਕੋਈ ਵੀ ਕਿਸੇ ਦਾ ਨੁਕਸਾਨ ਜਿਹੜੀ ਦਿਲੋਂ ਕੋਸ਼ਿਸ਼ ਲੱਗੇ ਹੋਏ ਕਰਨ ਨਾ ਹੋਵੇ। ਪਹਿਲੇ ਦਿਨ ਤੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਪੂਰੀ ਟੀਮ, ਪ੍ਰਸ਼ਾਸਨ, ਆਮ ਆਦਮੀ ਪਾਰਟੀ ਦਾ ਹਰ ਵਰਕਰ ਪਹਿਲੇ ਦਿਨ ਤੋਂ ਦਰਿਆਵਾਂ ਦੇ ਵਿੱਚ ਜਿਹੜਾ ਨਾਲ ਹੋ ਕੇ ਸੇਵਾ ਕਰ ਰਿਹਾ ਤੇ ਕਰਦੇ ਰਵਾਂਗੇ।
ਕੀ ਰੂਮਰਸ ਕਾਫੀ ਜ਼ਿਆਦਾ ਫੈਲਾਏ ਜਾ ਰਹੇ ਨੇ।
ਨਹੀਂ ਨਹੀਂ ਬੰਨ ਠੀਕ, ਬੰਨ ਦੀ ਹਾਲਾਤ ਥੋੜੀ ਜੀ ਤੁਹਾਨੂੰ ਪਤਾ ਹੀ, ਲੇਕਿਨ ਪਾਣੀ ਹਜੇ ਤੱਕ ਨਹੀਂ ਆਇਆ ਔਰ ਅਸੀਂ ਇੱਥੇ ਅ, ਸਾਰੀ ਜਿਹੜਾ ਹੈਗਾ ਰਿੰਗ ਬੰਨ ਬਣਾ ਰਹੇ ਹਾਂ।
ਹੂੰ ਹੂੰ
ਸਾਡੀ ਟੀਮਾਂ ਉੱਥੇ ਲੱਗੀਆਂ ਹੋਈਆਂ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਇੱਥੇ ਵੱਧ ਤੋਂ ਵੱਧ ਬਚਾਅ ਹੋਵੇ।
ਹੂੰ ਬਿਲਕੁਲ, ਅ, ਜਿਸ ਤਰੀਕੇ ਨਾਲ ਦੇਖ ਰਹੇ ਹਾਂ ਵੀ ਕੱਲ ਤੋਂ ਹੀ ਤੁਸੀਂ ਲਗਾਤਾਰ ਮੌਜੂਦ ਹੋ ਤੇ ਪਿਛਲੇ ਹਫਤੇ ਤੋਂ ਹੀ ਤਾਂ ਲਗਾਤਾਰ ਕਿੱਥੇ ਕੰਮ ਚੱਲਦਾ ਪਿਆ?
ਹਾਂਜੀ ਹਾਂਜੀ, ਲਗਾਤਾਰ ਸਾਰੇ ਪਿੰਡ ਵਾਲੇ ਇੱਥੇ ਲੱਗੇ ਹੋਏ ਨੇ, ਸਾਰੀ ਟੀਮਾਂ ਇੱਥੇ ਲੱਗੀਆਂ ਹੋਈਆਂ ਔਰ ਸਾਡੀ ਕੋਸ਼ਿਸ਼ ਹੈ ਵੀ ਅਸੀਂ ਵੱਧ ਤੋਂ ਵੱਧ ਇੱਥੇ ਬਚਾਅ ਕਰਨਾ ਹੈ।
ਹੂੰ ਹੂੰ
ਮੈਂ
ਜਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਜ਼ਿਆ- ਬਹੁਤ ਜ਼ਿਆਦਾ ਪੈਨਿਕ, ਉਹਨੂੰ ਕਿਸ ਤਰੀਕੇ ਨਾਲ ਡੀਲ ਕੀਤਾ ਜਾ ਰਿਹਾ ਹੈ?
ਨਹੀਂ ਜੀ, ਲੋਕਾਂ ਨੂੰ ਇਹੀ ਦੱਸਿਆ ਜਾ ਰਿਹਾ, ਪੈਨਿਕ ਨਾ ਕਰੋ, ਅਲਰਟ ਰਹੋ। ਇਹ ਮਤਲਬ ਔਖੀ ਘੜੀ ਹੈ ਤੇ ਬੰਨ ਜਿਹੜਾ ਹੈਗਾ ਉਹਦਾ ਖਾਰ ਲੱਗ ਰਹੀ ਹੈ, ਲੇਕਿਨ ਹਜੇ ਪਾਣੀ ਅੰਦਰ ਨਹੀਂ ਆਇਆ।
ਹੂੰ ਅ, ਲੁਧਿਆਣਾ ਦੇ ਪਿੰਡ ਸਸਰਾਲੀ ਵਿੱਚ ਖੜੇ ਆ, ਜਿੱਥੇ ਬਹੁਤ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਵੀ ਲੁ- ਸਤਲੁਜ ਦਾ ਜਿਹੜਾ ਬੰਨ ਟੁੱਟ ਗਿਆ, ਪਰ ਇਸ ਸਮੇਂ ਜਿਹੜੇ ਮੰਤਰੀ ਸਾਹਿਬ ਸਾਡੇ ਨਾਲ ਮੌਜੂਦ ਨੇ, ਹਰਦੀਪ ਸਿੰਘ ਮੁੰਡੀਆਂ ਜੀ, ਤੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਸਰ, ਅ, ਕੀ ਹਾਲਾਤ ਨੇ ਇਸ ਸਮੇਂ ਬੰਨ ਦੇ, ਕਿਉਂਕਿ ਅ, ਅਫਵਾਹਾਂ ਕਾਫੀ ਉਡਾਈਆਂ ਜਾ ਰਹੀਆਂ ਨੇ ਵੀ ਬੰਨ ਟੁੱਟ ਗਿਆ, ਡੁੱਬ ਗਿਆ, ਇਹ ਚੀਜ਼ਾਂ।
ਹਾਲਾਤ ਦੇਖੋ, ਤੁਸੀਂ ਤੇ ਜਿਹੜੀ ਆ ਰੁੜ ਚੁੱਕੀ ਆ, ਪੰਜ ਕੁ ਫੁੱਟ ਰਹਿ ਗਈ, ਪੰਜ ਦੀ ਵੀ ਤਿੰਨ ਫੁੱਟ ਰਹਿ ਗਈ, ਪਰ ਉਸ ਤੋਂ ਅੱਗੇ ਅਸੀਂ ਸਾਰੇ ਸਟਾਫ, ਪ੍ਰਸ਼ਾਸਨ ਲੱਗਾ ਹੋਇਆ, ਐਸਡੀਆਰਐਫ ਦੀਆਂ ਟੀਮਾਂ, ਮਿਲਟਰੀ ਲੱਗੀ ਹੋਈ ਆ, ਸਾਡੇ ਸਾਰੇ ਪਿੰਡਾਂ ਦੇ ਨੌਜਵਾਨ, ਪੰਚਾਇਤਾਂ ਸਾਰੇ ਲੱਗੇ ਹੋਏ ਆ। ਮਸ਼ੀਨਰੀ ਫੁੱਲ ਲਿਆਂਦੀ ਹੋਈ ਆ, ਪੋਕਲੈਨਾਂ, ਜੇਸੀਬੀਆਂ, ਟਿੱਪਰ, ਮਿੱਟੀ, ਪੱਥਰ, ਹਰ ਚੀਜ਼ ਆ ਰਹੀ ਹੈ ਕਿ ਜੇ ਉੱਥੋਂ ਟੁੱਟ ਵੀ ਜਾਂਦਾ ਤੇ ਅੱਗੇ ਰੋਕ ਲਾਈ ਜਾਵੇ।
ਹੂੰ
ਪਿੰਡਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਦੇਖੋ, ਮੈਂ ਪਹਿਲਾਂ ਵੀ ਮੈਸੇਜ ਪਾਇਆ ਸੀ ਆਪਣੀ ਫੇਸਬੁੱਕ ਦੇ ਵਿੱਚ ਵੀ ਵੀ ਧਿਆਨ ਰੱਖਣ ਦੀ ਲੋੜ ਹੈ, ਪਾਣੀ ਆ ਸਕਦਾ, ਪਰ ਫਿਲਹਾਲ ਅਸੀਂ ਸਾਰਾ ਪ੍ਰਸ਼ਾਸਨ ਪੂਰੇ ਅਫਸਰ ਸਾਹਿਬਾਨ ਨਾਲ ਪਹਿਲੇ ਦਿਨ ਤੋਂ ਉੱਥੇ ਕੰਟੀਨਿਊ ਚੱਲ ਰਿਹਾ। ਸਾਡੇ ਸਾਰੇ ਬਲਾਕ ਪ੍ਰਧਾਨ, ਸਾਰੀਆਂ ਪੰਚਾਇਤਾਂ, ਸਾਰੇ ਸੇਵਾਦਾਰ ਕੰਟੀਨਿਊ ਸੇਵਾ ਕਰ ਰਹੇ ਆ।
ਹੂੰ
ਸੋ ਦੇਖੋ, ਇਹੋ ਜਿਹੇ ਮੌਕੇ ਸਾਰੀਆਂ ਪਾਰਟੀਆਂ ਦੇ ਲੋਕ ਆਉਂਦੇ ਆ, ਸਾਰੇ ਸੇਵਾ ਕਰ ਰਹੇ ਆ।
ਹੂੰ
ਸੋ ਅਲੱਗ-ਅਲੱਗ ਲਾਈਵ ਹੋ ਕੇ ਉਹ ਗਲਤ ਬੋਲਣਾ ਉਹ ਠੀਕ ਨਹੀਂ ਲੱਗਦਾ। ਸਾਰੇ ਹੀ ਕੋਈ ਵੀ ਕਿਸੇ ਦਾ ਨੁਕਸਾਨ ਜਿਹੜੀ ਦਿਲੋਂ ਕੋਸ਼ਿਸ਼ ਲੱਗੇ ਹੋਏ ਕਰਨ ਨਾ ਹੋਵੇ। ਪਹਿਲੇ ਦਿਨ ਤੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਪੂਰੀ ਟੀਮ, ਪ੍ਰਸ਼ਾਸਨ, ਆਮ ਆਦਮੀ ਪਾਰਟੀ ਦਾ ਹਰ ਵਰਕਰ ਪਹਿਲੇ ਦਿਨ ਤੋਂ ਦਰਿਆਵਾਂ ਦੇ ਵਿੱਚ ਜਿਹੜਾ ਨਾਲ ਹੋ ਕੇ ਸੇਵਾ ਕਰ ਰਿਹਾ ਤੇ ਕਰਦੇ ਰਵਾਂਗੇ। ਲੋਕਾਂ ਨੂੰ ਬੇਨਤੀ ਹੈ, ਘਬਰਾਉਣ ਦੀ ਲੋੜ ਨਹੀਂ। ਪਾਣੀ ਜੇ ਆ ਵੀ ਜਾਊਗਾ ਤੇ ਤੁਹਾਡਾ ਰਹਿਣ ਦਾ ਸਾਰੇ ਰਾਧਾ ਸੁਆਮੀ ਸਤਸੰਗ ਘਰਾਂ 'ਚ ਬੰਦੋਬਸਤ ਕੀਤਾ ਹੋਇਆ, ਸਕੂਲਾਂ 'ਚ ਕੀਤਾ ਹੋਇਆ, ਮੰਡੀਆਂ 'ਚ ਤੁਹਾਡੇ ਡੰਗਰਾਂ ਦਾ ਬੰਦੋਬਸਤ ਕੀਤਾ ਹੋਇਆ।
ਰਹਿਣ ਦਾ, ਖਾਣ ਪੀਣ ਦਾ, ਚਾਰੇ ਦਾ ਸਾਰਾ ਬੰਦੋਬਸਤ ਸਾਡੀ ਸਰਕਾਰ ਵੱਲੋਂ ਤੁਹਾਡੇ ਲੋਕਾਂ ਲਈ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਘਬਰਾਉਣ ਦੀ ਲੋੜ ਨਹੀਂ, ਅਸੀਂ ਤੁਹਾਡੇ ਸੇਵਾਦਾਰ ਹਾਂ ਤੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ। ਸਾਰਿਆਂ ਨੂੰ ਬੇਨਤੀ ਹੈ, ਕਿਸੇ ਕੋਲੋਂ ਘਬਰਾਉਣ ਦੀ ਲੋੜ ਨਹੀਂ। ਐਸਡੀਆਰਐਫ ਦੀਆਂ ਟੀਮਾਂ ਵੀ ਹੈਗੀਆਂ, ਕੋਈ ਇੱਕ ਜਾਨ ਨਹੀਂ ਜਾਣ ਦੇਵਾਂਗੇ, ਕੋਈ ਇੱਕ ਕਿਸੇ ਦਾ ਡੰਗਰ ਨਹੀਂ ਮਰਨ ਦੇਵਾਂਗੇ। ਇਹ ਆਪਣੇ ਹਲਕੇ ਦੇ ਲੋਕਾਂ ਨਾਲ ਮੇਰਾ ਵਾਅਦਾ।
ਬਿਲਕੁਲ, ਜਿਸ ਤਰੀਕੇ ਨਾਲ ਪੂਰੇ ਪੰਜਾਬ ਦੇ ਸਮੇਂ ਹਾਲਾਤ ਬਣੇ ਹੋਏ ਨੇ, ਜੇਕਰ ਅਜਨਾਲੇ ਦੀ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰੀਏ ਜਾਂ ਫਾਜ਼ਿਲਕਾ ਦੀ ਗੱਲ ਕਰੀਏ, ਉੱਥੇ ਪਾਣੀ ਬਹੁਤ ਜ਼ਿਆਦਾ ਪਹੁੰਚਿਆ ਹੋਇਆ, ਤੇ ਉਸੇ ਤਰੀਕੇ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉੱਥੇ ਸਭ ਮੌਜੂਦ ਹੈ। ਤਾਂ ਬਿਲਕੁਲ ਜੇਕਰ ਇੱਥੇ ਕੁਝ ਇਸ ਤਰੀਕੇ ਦੇ ਹਾਲਾਤ ਹੁੰਦੇ ਨੇ ਤਾਂ ਸਾਰਾ ਪ੍ਰਸ਼ਾਸਨ ਇੱਥੇ ਵੀ ਮੌਜੂਦ ਰਹੇਗਾ।
ਨਹੀਂ, ਪੂਰਾ ਪ੍ਰਸ਼ਾਸਨ ਕੰਟੀਨਿਊ ਇੱਥੇ ਮੌਜੂਦ ਆ। ਸਾਡੀ ਸਾਰੀ ਟੀਮ ਇਸੇ ਪਹਿਲੇ ਦਿਨ ਤੋਂ ਨਾਲ ਲੱਗੀ ਹੋਈ ਹੈ, ਕਿਉਂਕਿ ਮੈਂ ਸੁਲਤਾਨਪੁਰ ਲੋਧੀ ਵੀ ਜਾਂਦਾ, ਇੱਥੇ ਵੀ ਆਉਣਾ, ਪੰਜ ਸੱਤ ਘੰਟੇ ਕੱਲ੍ਹ ਵੀ ਇੱਥੇ ਲਾਏ, ਪਹਿਲਾਂ ਵੀ ਆਏ ਆ, ਅੱਜ ਵੀ ਸਵੇਰ ਦੇ ਖੜ੍ਹੇ ਆ।
ਹੂੰ ਹੂੰ
ਸੋ ਜਦੋਂ ਪਾਣੀ ਦੀ ਮਾਰਗ ਦਰਿਆਵਾਂ ਦੇ ਦੇਖੋ, ਪਰਮਾਤਮਾ ਦੀ ਮਾਰਗ ਦੇਖੋ, ਕੁਛ ਨਹੀਂ ਕੀਤਾ ਜਾ ਸਕਦਾ, ਕੋਸ਼ਿਸ਼ ਕੀਤੀ ਜਾ ਸਕਦੀ ਹੈ। ਉਹ ਕੋਸ਼ਿਸ਼ ਲੱਗੇ ਹੋਏ ਕਰਨ, ਲੋਕਾਂ ਦੀ ਜਾਨ ਮਾਲ ਦੀ ਰੱਖ ਰਾਖੀ ਕਰਨੀ ਸਾਡਾ ਫਰਜ਼ ਬਣਦਾ, ਉਹ ਅਸੀਂ ਲੱਗੇ ਹੋਏ ਆ।
ਹੂੰ
ਸਾਰੇ ਪ੍ਰਸ਼ਾਸਨ ਨੂੰ ਲਿਆ ਕੇ ਕੰਮ ਕਰਾਉਣਾ, ਉਹ ਅਸੀਂ ਲਾਏ ਹੋਏ ਆ। ਮਿਲਟਰੀ ਲਾਈ ਹੋਈ ਹੈ, ਪ੍ਰਸ਼ਾਸਨ ਲੱਗਾ ਹੋਇਆ, ਪੰਜ ਸੌ ਬੰਦਾ ਲੇਬਰ ਦਾ ਲਿਆ ਕੇ ਲਾਇਆ ਹੋਇਆ। ਜੇ ਜੋ ਮੰਤਰੀ ਦਾ ਫਰਜ਼ ਹੈ, ਹਲਕੇ ਦੇ ਐਮ ਐਲ ਏ ਦੇ ਫਰਜ਼ ਹੈ, ਨਿਭਾ ਰਹੇ ਆ। ਪ੍ਰਸ਼ਾਸਨ ਨਾਲ ਲਾਇਆ ਹੋਇਆ, ਸਾਡੇ ਬਲਾਕ ਪ੍ਰਧਾਨ, ਵਰਕਰ ਸਾਰੇ ਲੱਗੇ ਹੋਏ ਆ। ਸੋ ਆਪ ਇੱਥੇ ਖੜ੍ਹੇ ਆ। ਸੋ ਦੇਖੋ, ਜਿੱਥੇ ਜੇ ਉਹ ਟੁੱਟਦਾ ਅੱਗੇ ਬੰਦੋਬਸਤ ਕੀਤਾ ਜਾ ਰਿਹਾ, ਇਹੀ ਕੁਛ ਅਸੀਂ ਕਰ ਸਕਦੇ ਹਾਂ।
ਹੂੰ
ਪਰ ਪਰਮਾਤਮਾ ਦੀ ਜੇ ਕੋਈ ਇਹੋ ਜਿਹੀ ਹੋ ਵੀ ਗਿਆ, ਪਿੰਡਾਂ 'ਚ ਵੀ ਪਾਣੀ ਵੜ ਗਿਆ, ਤੇ ਉਹਦੇ ਲਈ ਐਸ ਡੀ ਆਰ ਐਫ ਦੀ ਟੀਮ ਮੈਂ ਬੁਲਾ ਕੇ ਲਵਾ ਬੁਲਾ ਲਈ ਹੈ, ਲੱਗੀ ਹੋਈ ਹੈ, ਕੰਟੀਨਿਊ ਖੜ੍ਹੀ ਹੈ।
ਹੂੰ
ਲੋਕਾਂ ਦਾ ਨੁਕਸਾਨ ਨਹੀਂ ਹੋਣ ਦੇਵਾਂਗੇ। ਬਾਅਦ ਵਿੱਚ ਵੀ ਜਿਹੜਾ ਲੋਕਾਂ ਦਾ ਨੁਕਸਾਨ ਹੋਣਾ, ਜੇ ਕਿਸੇ ਦੀ ਫਸਲ ਰੁੜ ਰਹੀ ਹੈ, ਕਾਫੀ ਸੌ ਡੇਢ ਸੌ ਏਕੜ ਜ਼ਮੀਨ ਦਾ ਜਿਹੜਾ ਫਸਲ ਰੁੜ ਗਈ ਹੈ, ਉਹਨੂੰ ਵੀ ਸਪੈਸ਼ਲ ਗਿਰਦਾਵਰੀ ਦੇ ਹੁਕਮ ਦਿੱਤੇ ਹੋਏ ਆ, ਉਹਦਾ ਸਾਰਿਆਂ ਦਾ ਮੁਆਵਜ਼ਾ ਮਿਲੂਗਾ। ਜਿਹੜੀ ਵੀ ਫਸਲ ਨੁਕਸਾਨ ਹੋਇਆ, ਚਾਹੇ ਪਾਪੂਲਰਾਂ ਦਾ ਹੋਇਆ, ਚਾਹੇ ਖੇਤੀ ਦਾ ਹੋਇਆ, ਉਹ ਹਰ ਇੱਕ ਦਾ ਜਿਹੜਾ ਮੁਆਵਜ਼ਾ ਅਸੀਂ ਦੇਵਾਂਗੇ।
ਹੂੰ ਜਿਸ ਤਰੀਕੇ ਨਾਲ ਸੈਂਟਰ ਦੀ ਸਰਕਾਰ ਦੀ ਗੱਲ ਕਰੀਏ ਤਾਂ ਅਫਗਾਨਿਸਤਾਨ 'ਚ ਭੂਚਾਲ ਆਇਆ, ਉਸ ਵਾਸਤੇ ਟਵੀਟ ਹੋ ਸਕਿਆ, ਪਰ ਪੰਜਾਬ ਦੇ ਇੰਨੇ ਚਿਰ ਤੋਂ ਹਾਲਾਤ ਖਰਾਬ ਨੇ, ਕੋਈ ਟਵੀਟ ਨਹੀਂ ਆਇਆ।
ਸੈਂਟਰ ਨੂੰ ਪਹਿਲੇ ਦਿਨ ਤੋਂ ਬੇਨਤੀਆਂ ਲਾ ਰਹੇ ਹਾਂ ਕਿ ਭਾਈ ਪੰਜਾਬ, ਪੰਜਾਬੀ, ਪੰਜਾਬੀਅਤ ਲੋਕ ਪੰਜਾਬ ਨਾਲ ਹੀ ਖੜ੍ਹੇ ਆ, ਜਿਹੜੇ ਸੈਂਟਰ ਨਹੀਂ ਖੜ ਰਹੀ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ। ਮੁੱਖ ਮੰਤਰੀ ਸਾਹਿਬ ਨੇ ਵੀ ਲੈਟਰ ਲਿਖੀ ਹੈ, ਸਾਰੇ ਬੇਨਤੀਆਂ ਕਰ ਰਹੇ ਕਿ ਹਜ਼ਾਰਾਂ ਕਰੋੜਾਂ ਦਾ ਲੋਕਾਂ ਦਾ ਨੁਕਸਾਨ ਹੋ ਗਿਆ, ਇਹਨੂੰ ਜਲਦੀ ਇਹਦੇ ਲਈ ਖੜੋ। ਪਰ ਉਹਦਾ ਧਿਆਨ ਇੱਧਰ ਨਹੀਂ ਹੈ ਔਰ ਦੂਜੇ ਪਾਸੇ ਹੈ, ਬਾਹਰਲੇ ਮੁਲਕਾਂ 'ਚ ਹੈ। ਪਰ ਬੇਨਤੀ ਹੈ ਕਿ ਪੰਜਾਬ ਹਮੇਸ਼ਾ ਹਰ ਇੱਕ ਸਟੇਟ ਨਾਲ ਖੜ੍ਹਦਾ ਅਤੇ ਅੱਜ ਪੰਜਾਬ ਨਾਲ ਖੜ੍ਹਨ ਦੀ ਸਾਰਿਆਂ ਨੂੰ ਲੋੜ ਹੈ। ਮੈਂ ਸਾਰੇ ਸਟੇਟਾਂ ਦੇ ਲੋਕ ਰਹਿਣ ਵਾਲੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਟਾਈਮ ਪੰਜਾਬੀਅਤ ਨੂੰ, ਪੰਜਾਬ ਨੂੰ ਤੁਹਾਡੀ ਲੋੜ ਹੈ, ਜਿੰਨਾ ਯੋਗਦਾਨ ਪਾ ਸਕਦੇ ਆਪਾਂ ਲੋਕਾਂ ਦਾ ਜਿਹੜੀ ਸੇਵਾ ਲਈ ਪਾਈ।
ਤਾਂ ਬਿਲਕੁਲ ਇਸ ਸਮੇਂ ਡੀਸੀ ਸਾਹਿਬ ਅਤੇ ਜਿਹੜੇ ਮੰਤਰੀ ਸਾਹਿਬ ਇੱਥੇ ਮੌਕੇ ਉੱਤੇ ਪਹੁੰਚੇ ਹੋਏ ਨੇ, ਜਾਇਜ਼ਾ ਜਿਹੜਾ ਕੀ ਹੈ ਲਿਆ ਜਾ ਰਿਹਾ ਵੀ ਜੇਕਰ ਪਾਣੀ ਜਿਸ ਤਰੀਕੇ ਨਾਲ ਇੱਥੇ ਠੋਕਰ ਵੱਜਦੀ ਹੈ, ਜਿਹੜੇ ਬੰਨ ਭੁਰਦੇ ਪਏ, ਔਰ ਉਸ ਨੂੰ ਬਚਾਉਣ ਵਾਸਤੇ ਜਿਹੜੇ ਲਗਾਤਾਰ ਇਹ ਕਾਰਜ ਜਿਹੜੇ ਕੀਤੇ ਜਾ ਰਹੇ ਨੇ। ਪਿੱਛੇ ਬਿਲਕੁਲ ਇਸ ਸਮੇਂ ਜਿਹੜਾ ਉਸੇ ਕਿਨਾਰੇ ਤੇ ਇੱਥੇ ਖੜੇ ਜਾਇਜ਼ਾ ਇਸ ਚੀਜ਼ ਦਾ ਲਿਆ ਜਾ ਰਿਹਾ। ਤਾਂ ਗੱਲਬਾਤ ਕਰਨ ਦੀ ਵੀ ਜ਼ਰੂਰ ਕੋਸ਼ਿਸ਼ ਕਰਾਂਗੇ ਜਦੋਂ ਇੱਧਰਲੇ ਪਾਸੇ ਆਉਣਗੇ, ਕਿਉਂਕਿ ਪਿਛਲੇ ਕੁਝ ਜੇ ਹਫ਼ਤੇ ਦੀ ਗੱਲ ਕਰੀਏ ਤਾਂ ਲਗਾਤਾਰ ਹੀ ਇੱਥੇ ਉਹ ਮੌਜੂਦ ਨੇ ਡੀਸੀ ਸਾਹਿਬ। ਇੱਥੇ ਜਾਇਜ਼ਾ ਜਿਹੜਾ ਹੈ ਕਿ ਲਗਾਤਾਰ ਲਿਆ ਜਾ ਰਿਹਾ, ਜਿਹੜੇ ਕਾਰਜ ਇੱਥੇ ਕੀਤੇ ਜਾ ਰਹੇ ਨੇ, ਪਾਣੀ ਦੀਆਂ ਜਿਹੜੀਆਂ ਬੋਰ ਜਿਹੜੀਆਂ ਰੇਤੇ ਦੀਆਂ ਬੋਰੀਆਂ ਨੇ ਉਹ ਭਰ ਭਰ ਜਿਹੜੀਆਂ ਨੇ ਇੱਥੇ ਲਗਾਈਆਂ ਜਾ ਰਹੀਆਂ ਨੇ, ਤਾਂ ਜੋ ਜਿੱਥੇ ਠੋਕਰ ਵੱਜਦੀ ਆ ਉਹ ਬੰਨ ਜਿਹੜਾ ਗਿਆ ਖਰਾਬ ਨਾ ਕਰ ਸਕੇ, ਪਰ ਕੁਦਰਤ ਮੂਹਰੇ ਕਿਸੇ ਦਾ ਜ਼ੋਰ ਨਹੀਂ ਹੈ। ਉਸੇ ਤਰੀਕੇ ਨਾਲ ਜਿਹੜਾ ਦਰਿਆ ਆਪਣੇ ਰਫਤਾਰ ਦੇ ਨਾਲ ਜਿਹੜਾ ਕੀ ਹੈ ਚੱਲਦਾ ਹੋਇਆ ਨਜ਼ਰ ਆਉਂਦਾ ਹੈ ਤੇ ਜਿਹੜੀ ਠੋਕਰ ਹੈ ਉਹ ਭੋਰਦਾ ਹੋਇਆ ਨਜ਼ਰ ਆਉਂਦਾ। ਬਿਲਕੁਲ ਡੀਸੀ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਰੂਮਰਸ ਕਾਫੀ ਜ਼ਿਆਦਾ ਫੈਲਾਏ ਜਾ ਰਹੇ ਨੇ।
ਨਹੀਂ ਨਹੀਂ, ਬੰਨ ਠੀਕ, ਬੰਨ ਦੀ ਹਾਲਾਤ ਥੋੜੀ ਜੀ ਤੁਹਾਨੂੰ ਪਤਾ ਹੀ, ਲੇਕਿਨ ਪਾਣੀ ਹਜੇ ਤੱਕ ਨਹੀਂ ਆਇਆ ਔਰ ਅਸੀਂ ਇੱਥੇ ਅ, ਸਾਰੀ ਜਿਹੜਾ ਹੈਗਾ ਰਿੰਗ ਬੰਨ ਬਣਾ ਰਹੇ ਹਾਂ।
ਹੂੰ ਹੂੰ
ਸਾਡੀ ਟੀਮਾਂ ਉੱਥੇ ਲੱਗੀਆਂ ਹੋਈਆਂ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਇੱਥੇ ਵੱਧ ਤੋਂ ਵੱਧ ਬਚਾਅ।
ਹੂੰ ਬਿਲਕੁਲ, ਜਿਸ ਤਰੀਕੇ ਨਾਲ ਦੇਖ ਰਹੇ ਹਾਂ ਵੀ ਕੱਲ ਤੋਂ ਹੀ ਤੁਸੀਂ ਲਗਾਤਾਰ ਮੌਜੂਦ ਹੋ ਤੇ ਪਿਛਲੇ ਹਫਤੇ ਤੋਂ ਹੀ ਤਾਂ ਲਗਾਤਾਰ ਇੱਥੇ ਕੰਮ ਚੱਲਦਾ ਪਿਆ।
ਹਾਂਜੀ ਹਾਂਜੀ, ਲਗਾਤਾਰ ਸਾਰੇ ਪਿੰਡ ਵਾਲੇ ਇੱਥੇ ਲੱਗੇ ਹੋਏ ਨੇ, ਸਾਰੀ ਟੀਮਾਂ ਇੱਥੇ ਲੱਗੀਆਂ ਹੋਈਆਂ ਔਰ ਸਾਡੀ ਕੋਸ਼ਿਸ਼ ਹੈ ਵੀ ਅਸੀਂ ਵੱਧ ਤੋਂ ਵੱਧ ਇੱਥੇ ਬਚਾਅ ਕਰ ਲਾਂਗੇ।
ਹੂੰ ਹੂੰ ਤੇ ਲਗਾਤਾਰ ਹੀ ਪਰ ਆਮ ਮੰਤਰੀ ਸਾਹਿਬ ਇੱਥੇ ਪਹੁੰਚੇ ਨੇ ਜਾਇਜ਼ਾ ਲੈਣ ਵਾਸਤੇ, ਲੋਕਾਂ ਕਾਫੀ ਜ਼ਿਆਦਾ ਪੈਨਿਕ ਹੈ, ਉਹਨੂੰ ਕਿਸ ਤਰੀਕੇ ਨਾਲ ਡੀਲ ਕੀਤਾ ਜਾ ਰਿਹਾ ਜੀ?
ਹਾਂਜੀ ਹਾਂਜੀ, ਮੈਂ
ਜਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪੈਨਿਕ ਹੈ, ਉਹਨੂੰ ਕਿਸ ਤਰੀਕੇ ਨਾਲ ਡੀਲ ਕੀਤਾ ਜਾ ਰਿਹਾ ਹੈ?
ਨਹੀਂ ਜੀ, ਲੋਕਾਂ ਨੂੰ ਇਹੀ ਦੱਸਿਆ ਜਾ ਰਿਹਾ, ਪੈਨਿਕ ਨਾ ਕਰੋ, ਅਲਰਟ ਰਹੋ। ਇਹ ਮਤਲਬ ਔਖੀ ਘੜੀ ਹੈ ਤੇ ਬੰਨ ਜਿਹੜਾ ਹੈਗਾ ਉਹਦਾ ਖਾਰ ਲੱਗ ਰਹੀ ਹੈ, ਲੇਕਿਨ ਹਜੇ ਪਾਣੀ ਅੰਦਰ ਨਹੀਂ ਆਇਆ ਔਰ ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ, ਤੁਸੀਂ ਦੇਖ ਰਹੇ ਹੋ ਵੀ ਪੈਰਲਲ ਅਸੀਂ ਇੱਕ ਰਿੰਗ ਬੰਨ ਬਣਾਉਣ ਦਾ ਕੰਮ ਚੱਲ ਰਿਹਾ।
ਹੂੰ ਹੂੰ ਠੀਕ, ਸ਼ੁਕਰੀਆ ਸਰ। ਬਿਲਕੁਲ, ਜਿਸ ਤਰੀਕੇ ਨਾਲ ਡੀਸੀ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਦੱਸਿਆ ਗਿਆ ਕਿ ਹਾਲਾਤ ਹਾਲੇ ਅੰਡਰ ਕੰਟਰੋਲ ਨੇ, ਲਗਾਤਾਰ ਹੀ ਇੱਥੇ ਮੌਕੇ ਤੇ ਮੌਜੂਦ ਨੇ, ਚੈਕਿੰਗ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ ਤੇ ਅੱਗੇ ਇੱਕ ਰਿੰਗ ਬੰਨ ਬਣਾ ਜਿਸ ਤਰੀਕੇ ਨਾਲ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਸੀਗਾ ਕਿ ਬਣਾਇਆ ਜਾ ਰਿਹਾ, ਤਾਂ ਉਹ ਉਸ ਦੀਆਂ ਤਸਵੀਰਾਂ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਅੱਗੇ ਜਾ ਕੇ। ਤੇ ਸਾਡੇ ਨਾਲ ਪੁਲਿਸ ਅਧਿਕਾਰੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ। ਸਰ, ਮੌਕੇ ਤੇ ਇੱਥੇ ਪਹੁੰਚੇ ਹੋ, ਕੀ ਹਾਲਾਤ ਨੇ ਇਸ ਸਮੇਂ ਸਸਰਾਲੀ ਕਲੋਨੀ ਦੇ ਬੰਦ, ਕਿਉਂਕਿ ਹਵਾਵਾਂ ਕਾਫੀ ਉੱਡ ਰਹੀਆਂ ਨੇ ਵੀ ਬੰਨ ਟੁੱਟ ਗਿਆ, ਪਾਣੀ ਭਰ ਗਿਆ, ਉਸ ਚੀਜ਼ਾਂ ਦੇ ਬਾਰੇ?
ਸਤਿ ਸ਼੍ਰੀ ਅਕਾਲ। ਸਾ- ਸਾਡੇ ਅ, ਜਿਹੜੇ ਹੈਗੇ ਨੇ ਕੱਲ੍ਹ ਤੋਂ ਹੀ ਦਿਨ ਸਵੇਰ ਤੋਂ ਲੈ ਕੇ ਹੀ ਸਾਡੇ ਗਜ਼ਟਿਡ ਅਫਸਰ, ਏਡੀਸੀਪੀ ਸਾਹਿਬਾਨ ਇੱਥੇ ਹੀ ਹਾਜ਼ਰ ਨੇ ਤੇ ਤਾਂ ਕਿ ਕੋਈ ਪੈਨਿਕ ਵੀ ਨਾ ਹੋਵੇ ਤੇ ਲੋਕ ਅੱਗੇ ਦੇਖਣ ਲਈ ਜਾ ਰਹੇ ਨੇ, ਉਹਨਾਂ ਨੂੰ ਵੀ ਕੰਟਰੋਲ ਕਰ ਰਹੇ ਹਾਂ ਕਿ ਉਹ ਇਹ ਢਿੱਗਾਂ ਡਿੱਗ ਰਹੀਆਂ ਨੇ ਤਿੰਨ ਤਿੰਨ ਚਾਰ ਚਾਰ ਫੁੱਟ ਦੀਆਂ, ਤੇ ਉਸ ਕਰਕੇ ਉਹਨਾਂ ਦੀ ਸਿਕਿਉਰਿਟੀ ਵਜੋਂ ਇੱਥੇ ਖੜ੍ਹੇ ਹਾਂ ਤੇ ਨਾਲ ਜਿੰਨੀ ਕੁ ਅਸੀਂ ਹੈਲਪ ਕਰਾ ਕੇ ਇਹਨੂੰ ਡਿਲੇ ਕਰ ਸਕਦੇ ਹਾਂ, ਉਨੀ ਕੋਸ਼ਿਸ਼ ਕਰ ਰਹੇ ਹਾਂ।
ਹੂੰ ਬੱਚਾ ਹੂੰ ਬਿਲਕੁਲ, ਜਿਸ ਤਰੀਕੇ ਨਾਲ ਦੇਖਦੇ ਹਾਂ ਵੀ ਕੱਲ੍ਹ ਪਰਸੋਂ ਤੋਂ ਕਾਫੀ ਜ਼ਿਆਦਾ ਬਚਾਅ ਕਾਰਜ ਚੱਲਦਾ ਪਿਆ ਸੀ, ਇੱਥੇ ਬੋਰੀਆਂ ਭਰ ਭਰ ਲਗਾਈਆਂ ਜਾ ਰਹੀਆਂ ਸੀਗੀਆਂ, ਤਾਂ ਉਹ ਦਰਿਆ ਸਾਰੀਆਂ ਨਾਲ ਰੋੜ ਕੇ ਲੈ ਗਿਆ ਜੀ।
ਬਿਲਕੁਲ, ਬੋਰੀਆਂ ਵੀ ਲੈ ਗਿਆ ਤੇ ਜਿਹੜੇ ਦਰਖਤ ਵੱਢ ਕੇ ਲਾਏ ਸੀ ਉਹ ਵੀ ਲੈ ਗਿਆ।
ਹੂੰ
ਤੇ ਇਹ ਕਹਿੰਦੇ ਨੇ ਬਰਮਾ ਥੱਲੇ ਨੂੰ ਜਾਂਦਾ, ਇਹ ਪਾਣੀ ਥੱਲੇ ਉੱਤੋਂ ਨੂੰ ਰੇਤਾ ਚੱਕ ਕੇ ਥੱਲਿਓਂ ਅ, ਕਰਕੇ ਉਹਨੂੰ ਅ, ਢਿੱਗਾਂ 'ਚ ਸਿੱਟੀ ਜਾਂਦਾ ਤੇ ਇਹਦੇ ਲਈ ਕੋਸ਼ਿਸ਼ ਕੋਸ਼ਿਸ਼ ਜਾਰੀ ਹੈ।
ਹੂੰ
ਬਾਕੀ ਸੈਕਿੰਡ ਜਿਹੜਾ ਹੈਗਾ ਬੰਨ੍ਹ ਉਹ ਵੀ ਬਣਾਇਆ ਜਾ ਰਿਹਾ ਇੱਥੋਂ ਡੇਢ ਸੌ ਮੀਟਰ ਪਿੱਛੇ ਹਟ ਕੇ, ਕਿ ਤਾਂ ਕਿ ਜੇ ਕਿਤੇ ਬੰਨ੍ਹ ਇਹਨੂੰ ਕੋਈ ਪ੍ਰੋਬਲਮ ਆਵੇ, ਜਿੱਦਾਂ ਇਹ ਥੋੜ੍ਹਾ ਰਹਿ ਗਿਆ ਤੇ ਅੱਗੇ ਪੈਨਿਕ ਨਾ ਹੋਵੇ ਕੋਈ, ਅੱਗੇ ਪਾਪੂਲੇਸ਼ਨ ਏਰੀਆ ਵਿੱਚ ਦੇ ਵਿੱਚ ਪਾਣੀ ਨਾ ਐਂਟਰ ਹੋਵੇ।
ਹੂੰ ਤਾਂ ਲੋਕਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਕਾਫੀ ਲੋਕਾਂ 'ਚ ਪੈਨਿਕ ਹੈ ਕਿ ਜਿਹੜੇ ਜਿਸ ਤਰੀਕੇ ਨਾਲ ਲਗਾਤਾਰ ਹੀ ਜਿਹੜੀ ਫੇਕ ਹਿਊਮਰਸ ਉਡਾਏ ਜਾ ਰਹੇ ਨੇ?
ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ, ਨਾ ਹੀ ਹਾਈਪਰ ਹੋਣ ਦੀ ਲੋੜ ਹੈ ਤੇ ਪ੍ਰਸ਼ਾਸਨ ਨਾਲ, ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਨਾਲ ਹੈਲਪ ਕਰਨ ਤੇ ਫੌਜ ਦੀ ਮਦਦ ਵੀ ਲੈ ਰਹੇ ਹਾਂ ਤੇ ਤਾਂ ਕਿ ਆਪਾਂ ਆਪਣੇ ਜਿਹੜਾ ਇਹਨੂੰ ਵੱਧ ਤੋਂ ਵੱਧ ਡਿਲੇ ਕਰਕੇ ਜਿਹੜਾ ਪਾਣੀ ਘੱਟ ਸਕੇ, ਘਟਣ ਤੋਂ ਬਾਅਦ ਇਹ ਆਪਣੇ ਆਪ ਠੀਕ ਹੋ ਜਾਏਗਾ।
ਹੂੰ।
ਤੇ ਬਟ ਹੋਪ ਇਹੀ ਆਸ ਕਰਦੇ ਹਾਂ ਕਿ ਲੋਕ ਸਾਨੂੰ ਕੋਆਪਰੇਟ ਕਰਨਗੇ। ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਪੈਨਿਕ ਹੋਣ ਦੀ ਲੋੜ।